ਸ਼੍ਰੀਮਤੀ ਸਵਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ ਅੱਜ 10ਵੀਂ ਬਰਸੀ ਦੇ ਮੌਕੇ ਤੇ ਇੱਕ ਬਟਾਲਾ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਗਿਆ। ਤੁਸੀਂ ਦੇਖ ਹੀ ਸਕਦੇ ਹੋ ਜਗਬਾਣੀ ਦੀਆਂ ਤਸਵੀਰਾਂ ਦੇ ਵਿੱਚ ਇਹ ਮੈਡੀਕਲ ਕੈਂਪ ਬਟਾਲਾ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਲਗਾਇਆ ਗਿਆ, ਜਿੱਥੇ ਸੈਂਕੜੇ ਦੀ ਤਾਦਾਦ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੇ ਆ ਕੇ ਇੱਥੇ ਇਸ ਮੈਡੀਕਲ ਕੈਂਪ ਦੇ ਵਿੱਚ ਲਾਹਾ ਲਿਆ ਔਰ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ। ਇੱਥੋਂ ਤੱਕ ਕਿ ਡਾਕਟਰਸ ਵੱਲੋਂ ਜਿਹੜਾ ਚੈੱਕਅਪ ਆ ਉਹ ਪੂਰਾ ਫ੍ਰੀ ਕੀਤਾ ਜਾ ਰਿਹਾ ਔਰ ਜਿਸ ਜਿਸ ਮਰੀਜ਼ ਨੂੰ ਕੋਈ ਐਸੀ ਪ੍ਰੋਬਲਮ ਹੈ ਜਿਹਦਾ ਹੱਲ ਬਾਅਦ ਦੇ ਵਿੱਚ ਵੀ ਹੋਣਾ, ਤਾਂ ਉਹਦੇ ਲਈ ਵੀ ਇੱਕ ਡਾਕਟਰਸ ਵੱਲੋਂ ਰਿਕਮੈਂਡੇਸ਼ਨਸ ਜਿਹੜੀਆਂ ਦਿੱਤੀਆਂ ਜਾ ਰਹੀਆਂ ਔਰ ਇੱਕ ਸੇਵਾ ਭਾਵਨਾ ਦੇ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਜਿੱਥੇ ਕਿ ਮੁੱਖ ਸ਼ਖਸੀਅਤਾਂ ਵੀ ਸ਼ਹਿਰ ਦੀਆਂ ਜਿਹੜੀਆਂ ਇੱਥੇ ਪਹੁੰਚੀਆਂ, MLA Sharry Kalsi ਵੀ ਇੱਥੇ ਪਹੁੰਚੇ ਨੇ ਔਰ ਸੰਬੋਧਨ ਕਰ ਰਹੇ ਨੇ। ਔਰ ਇੱਕ ਸੇਵਾ ਇੱਕ ਹਰ ਸਾਲ ਜਿਵੇਂ ਕਿ ਪੰਜਾਬ ਕੇਸਰੀ ਵੱਲੋਂ ਇਹ ਕੈਂਪ ਲਗਾਏ ਜਾਂਦੇ ਨੇ, ਅੱਜ ਸਮਰਪਿਤ ਹੈ ਸਵਦੇਸ਼ ਚੋਪੜਾ ਦੀ ਯਾਦ ਨੂੰ। ਔਰ ਤਸਵੀਰਾਂ ਬਟਾਲਾ ਤੋਂ ਦੇਖ ਰਹੇ ਹੋ ਤੁਸੀਂ, ਬਟਾਲਾ ਸ਼ਹਿਰ ਦੇ ਇੱਕ ਨਿੱਜੀ ਹਸਪੀਟਲ ਦੇ ਵਿੱਚ ਇਹ ਕੈਂਪ ਹੈ। ਬਟਾਲਾ ਪੰਜਾਬ ਕੇਸਰੀ ਜਗਬਾਣੀ ਦੀ ਟੀਮ ਵੱਲੋਂ ਇਹ ਕੈਂਪ ਦਾ ਆਯੋਜਨ ਕੀਤਾ ਗਿਆ। ਤਸਵੀਰਾਂ ਬਟਾਲੇ ਤੋਂ ਨੇ। ਮੈਡੀਕਲ ਕੈਂਪ
ਬੜੀ ਮਾਣ ਵਾਲੀ ਗੱਲ ਹੈ। ਸਵਦੇਸ਼ ਚੋਪੜਾ ਜੀ, ਜੋ ਵਿਜੇ ਚੋਪੜਾ ਜੀ ਦੇ ਮਿਸਿਸ ਸੀ, ਹਰ ਸਾਲ ਉਹਨਾਂ ਦੀ ਯਾਦਗਾਰੀ ਦੇ ਵਿੱਚ ਮੈਡੀਕਲ ਕੈਂਪ ਲੱਗਦੇ ਨੇ, ਕਦੀ ਖੂਨਦਾਨ ਵੀ ਕੈਂਪ ਲਾਉਂਦੇ ਨੇ। ਸੋ ਇੱਕ ਚੀਜ਼ ਤੇ ਇੱਕ ਮੈਸੇਜ ਹੈ ਦੁਨੀਆਦਾਰੀ ਆਲ ਵਰਲਡ ਦੇ ਵਿੱਚ। ਵਿਜੇ ਚੋਪੜਾ ਜੀ, ਮੈਂ ਦੇਖ ਰਿਹਾ ਸੀ, ਬਜ਼ੁਰਗ ਅਵਸਥਾ ਹੈ, ਪਰ ਵਾਕਿਆ ਜਵਾਨਾਂ ਨਾਲੋਂ ਵੀ ਜਵਾਨ ਨੇ ਮਿਹਨਤ ਪੱਖੋਂ। ਕਦੀ ਮੈਂ ਦੇਖਦਾ ਬਟਾਲੇ ਆ ਕੇ ਰਾਸ਼ਨ ਦਾ ਟਰੱਕ ਭੇਜ ਰਹੇ ਨੇ ਅਮਰਨਾਥ ਯਾਤਰਾ 'ਚ। ਇਹ ਇਕੱਲਾ ਬਟਾਲਾ ਨਹੀਂ, ਹਰ ਏਰੀਏ ਦੇ ਵਿੱਚ। ਸੋ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਹਰ ਕੋਈ ਕਰਦਾ, ਪਰ ਦੁਨੀਆ ਯਾਦ ਉਹਨੂੰ ਰੱਖਦੀ ਹੈ ਜਿਹੜਾ ਲੋਕਾਂ ਲਈ ਕਰਕੇ ਜਾਂਦਾ। ਸੋ ਮੈਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਸਲੂਟ ਕਰਦਾ ਜਿਨ੍ਹਾਂ ਨੇ ਆਪਣੇ ਮਿਸਿਸ ਦੀ ਯਾਦਗਾਰੀ ਦੇ ਵਿੱਚ ਉਹਨਾਂ ਦੀ ਟੀਮ ਨੇ ਜਿਹੜਾ ਕੈਂਪ ਲਵਾਇਆ ਔਰ ਕਈ ਲੋਕ ਆ ਕੇ ਇੱਥੋਂ ਲਾਹਾ ਲੈ ਕੇ ਗਏ ਨੇ ਔਰ ਕਈ ਲੋਕ ਆ ਕੇ ਇਲਾਜ ਕਰਾ ਕੇ ਗਏ ਨੇ। ਸੋ ਇਹ ਇੱਕ ਮੈਸੇਜ ਹੁੰਦਾ ਹੈ ਵੀ ਜੇ ਜ਼ਿੰਦਗੀ ਜੀਣੀ ਆ, ਉਸ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਤੇ ਦੁਨੀਆਦਾਰੀ ਲਈ ਕੁਝ ਕਰਕੇ ਜਾਈਏ ਤਾਂ ਜੋ ਕਿ ਜਾਣ ਤੋਂ ਬਾਅਦ ਵੀ ਦੁਨੀਆ ਯਾਦ ਰੱਖੇ। Thank you.
Thank you.
ਅੱਜ ਦਾ ਮੈਡੀਕਲ ਕੈਂਪ ਸਾਹਿਲ ਮਹਾਜਨ ਦੀ ਲੀਡਰਸ਼ਿਪ ਥੱਲੇ ਪੰਜਾਬ ਕੇਸਰੀ ਦੇ ਜਿਹੜੇ ਸੰਸਥਾਪਕ ਨੇ ਉਹਨਾਂ ਨੂੰ ਡੈਡੀਕੇਟ ਕੀਤਾ ਗਿਆ। ਇਹ ਬੜਾ ਸਕਸੈਸਫੁਲ ਕੈਂਪ ਹੋਇਆ। ਸਾਰੇ ਸ਼ਹਿਰ ਦੇ ਪਤਵੰਤੇ ਬੰਦੇ ਇੱਥੇ ਆਏ ਨੇ ਔਰ ਸਾਰਿਆਂ ਨੇ ਆਪਣਾ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਜਿਹੜਾ ਸਾਹਿਲ ਮਹਾਜਨ ਆਪਣਾ ਕੰਮ ਕਰ ਰਿਹਾ, ਰੈਗੂਲਰ ਮੈਡੀਕਲ ਕੈਂਪ ਵੀ ਲਗਾਉਂਦਾ ਹੈ, ਬਲੱਡ ਡੋਨੇਸ਼ਨ ਕੈਂਪ ਵੀ ਲਗਾਉਂਦਾ ਹੈ, ਸੋਸ਼ਲੀ ਵੀ ਬਹੁਤ ਉਹ ਐਕਟਿਵ ਹੈ। ਮੈਂ ਉਹਨੂੰ ਆਪਣੀ ਬੈਸਟ ਵਿਸ਼ਿਜ਼ ਦਿੰਦਾ ਔਰ ਉਹਨੂੰ ਆਪਣੀ ਬਲੇਸਿੰਗਸ ਦਿੰਦਾ ਤਾਂ ਕਿ ਉਹ ਆਉਣ ਵਾਲੇ ਟਾਈਮ 'ਚ ਆਪਣਾ ਇਹ ਕੰਮ ਕਰਦਾ ਰਹੇ ਔਰ ਗੁਰੂ ਮਹਾਰਾਜ ਉਹ 'ਤੇ ਆਪਣੀ ਕਿਰਪਾ ਬਣਾਈ ਰੱਖੇ। ਪੰਜਾਬ ਕੇਸਰੀ ਸੰਸਥਾਪਕ ਚੋਪੜਾ ਜੀ ਫੈਮਿਲੀ ਜੀ ਨੂੰ ਵੀ, ਉਹਨਾਂ ਨੂੰ ਮੈਂ ਆਪਣੀ ਬੈਸਟ ਵਿਸ਼ਿਜ਼ ਦਿੰਦਾ ਕਿ ਉਹਨਾਂ ਦੇ ਜਿਹੜੇ ਬੂਟੇ ਲੱਗੇ ਹੋਏ ਨੇ ਸਾਰੇ ਪੰਜਾਬ 'ਚ, ਸਾਰੇ ਹੋਰ ਹਿੱਸਿਆਂ 'ਚ ਹਿੰਦੁਸਤਾਨ ਦੇ ਸਾਰੇ ਜਾਣੇ ਆਪਣਾ ਯੋਗਦਾਨ ਸੁਸਾਇਟੀ ਦੀ ਗਰੋਥ ਵਿੱਚ ਪਾ ਰਹੇ ਨੇ ਔਰ ਇਸ ਗੱਲ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਉਹਨਾਂ ਨੂੰ ਬਹੁਤ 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 ਬੈਸਟ ਵਿਸ਼ਿਜ਼ ਹੈ। Thank you so much. ਜੈ
ਔਰ ਟੀਮ ਦਾ ਹੀ ਧੰਨਵਾਦ।
ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਂ ਪੰਜਾਬ ਕੇਸਰੀ ਗਰੁੱਪ ਨਾਲ ਜੁੜਿਆ ਹੋਇਆ ਹਾਂ। ਸਾਡੇ ਬਾਊ ਜੀ ਦੇ ਆਸ਼ੀਰਵਾਦ ਸਦਕਾ, ਉਹਨਾਂ ਦੇ ਮਾਰਗਦਰਸ਼ਨ ਤੇ ਚੱਲਦੇ ਹੋਇਆਂ ਅੱਜ ਸਵਰਗੀ ਸਵਦੇਸ਼ ਚੋਪੜਾ ਜੀ ਦੀ 10ਵੀਂ ਪੁੰਨਿਆ ਤਿਥੀ ਦੇ ਮੈਡੀਕਲ ਕੈਂਪ ਲਗਾਇਆ ਗਿਆ ਹੈ। ਜਿਹੜਾ ਅਖਬਾਰ ਵੱਲੋਂ ਸਾਨੂੰ ਉਪਰਾਲਾ ਦਿੱਤਾ ਗਿਆ ਹੈ ਕਿ ਅਸੀਂ ਸਦੈਵ ਉਹਨਾਂ ਦੇ ਬੱਚੇ ਹਾਂ, ਅਸੀਂ ਕਰਦੇ ਰਵਾਂਗੇ, ਕਰਦੇ ਆਵਾਂਗੇ। ਔਰ ਪਬਲਿਕ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਵਾ, ਕਿਉਂਕਿ ਪੰਜਾਬ ਕੇਸਰੀ ਨੇ ਹਮੇਸ਼ਾ ਹੀ ਲੋਕਾਂ ਦੇ ਹੱਕ ਦੀ ਗੱਲ ਕੀਤੀ ਹੈ ਤੇ ਹਮੇਸ਼ਾ ਕਰਦੀ ਰਹੇਗੀ।
ਜਿਵੇਂ ਕਿ ਤਸਵੀਰਾਂ 'ਚ ਤੁਸੀਂ ਦੇਖਿਆ, MLA ਬਟਾਲਾ ਸ਼ੈਰੀ ਕਲਸੀ ਵੀ ਇੱਥੇ ਪਹੁੰਚੇ ਔਰ ਹੋਰ ਵੀ ਰਾਜਨੀਤਿਕ ਆਗੂ ਔਰ ਸਮਾਜਿਕ ਜਿਹੜੇ ਜਥੇਬੰਦੀਆਂ ਦੇ ਆਗੂ ਜਿਹੜੇ ਇੱਥੇ ਪਹੁੰਚੇ ਔਰ ਲੋਕ ਵੀ, ਜਿਹੜੇ ਲੋਕ ਇੱਥੇ ਮਰੀਜ਼ ਵੀ ਪਹੁੰਚੇ ਔਰ ਅੱਜ ਬਟਾਲਾ ਦੇ ਵਿੱਚ ਕੈਂਪ ਲਗਾਇਆ ਗਿਆ ਸ਼੍ਰੀ ਸਵਦੇਸ਼ ਚੋਪੜਾ ਜੀ ਦੀ ਯਾਦ ਵਿੱਚ ਔਰ ਹਰ ਸਾਲ ਹੀ ਇਹ ਕੈਂਪ ਲਗਾਇਆ ਜਾਂਦਾ ਔਰ 10ਵੀਂ ਅੱਜ ਬਰਸੀ ਮੌਕੇ ਉਹਨਾਂ ਨੂੰ ਯਾਦ ਨੂੰ ਸਮਰਪਿਤ ਇਹ ਕੈਂਪ ਬਟਾਲਾ ਦੇ ਵਿੱਚ ਲਗਾਇਆ ਗਿਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।